Welcome to Khanna news live. ਸਰਦੀਆਂ ਵਿੱਚ ਸ਼ੁੱਧ ਦੇਸੀ ਸ਼ਹਿਦ ਸਿਹਤ ਲਈ ਬਹੁਤ ਲਾਭਦਾਇਕ ਹੁੰਦਾ ਹੈ, ਪਰ ਇਹੀ ਸ਼ਹਿਦ ਜੇਕਰ ਤੁਹਾਨੂੰ ਮਿਲਾਵਟ ਵਾਲਾ ਮਿਲੇ ਤਾਂ ਉਹ ਬੇਹੱਦ ਘਾਤਕ ਸਿੱਧ ਵੀ ਹੋ ਸਕਦਾ ਹੈ। ਅਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਮਿਲਾਵਟ ਵਾਲਾ ਸ਼ੁੱਧ ਦੇਸੀ ਸ਼ਹਿਦ ਮਾਛੀਵਾੜਾ ਦੀਆਂ ਝੁੱਗੀਆਂ ਵਿੱਚ ਹੀ ਤਿਆਰ ਕੀਤਾ ਜਾ ਰਿਹਾ ਹੈ। ਬਾਹਰਲੇ ਸੂਬਿਆਂ ਤੋਂ ਮਾਛੀਵਾੜਾ ਵਿਖੇ ਹੀ ਝੁੱਗੀਆਂ ਬਣਾ ਕੇ ਰਹਿ ਰਹੇ ਕੁਝ ਲੋਕ, ਜੋ ਕਿ ਪਿੰਡਾਂ ਵਿੱਚ ਜਾ ਕੇ ਸ਼ੁੱਧ ਦੇਸੀ ਸ਼ਹਿਦ ਵੇਚਣ ਦਾ ਕੰਮ ਕਰਦੇ ਹਨ, ਅੱਜ ਉਹਨਾਂ ਦਾ ਭਾਂਡਾ ਉਸ ਸਮੇਂ ਭੰਨਿਆ ਗਿਆ ਜਦੋਂ ਲੋਕਾਂ ਵੱਲੋਂ ਉਹਨਾਂ ਨੂੰ ਇਹ ਮਿਲਾਵਟੀ ਸ਼ਹਿਦ ਸਮੇਤ ਕਾਬੂ ਕੀਤਾ। ਹਲਕਾ ਸਮਰਾਲਾ ਦੇ ਇੱਕ ਪਿੰਡ ਵਿੱਚ ਇਹ ਸ਼ਹਿਦ ਵੇਚਣ ਵਾਲਾ ਵਿਅਕਤੀ ਬੜੇ ਦਾਅਵੇ ਨਾਲ ਲੋਕਾਂ ਨੂੰ ਕਹਿ ਰਿਹਾ ਸੀ ਕਿ ਉਸਨੇ ਦੋ ਦਿਨ ਪਹਿਲਾਂ ਹੀ ਮਧੂਮੱਖੀਆਂ ਦੇ ਛੱਤੇ ਤੋਂ ਤਾਜ਼ਾ ਸ਼ੁੱਧ ਸ਼ਹਿਦ ਚੋਇਆ ਹੈ ਅਤੇ ਉਹ ਕੰਪਨੀਆਂ ਦੇ ਬੰਦ ਡੱਬਾ ਸ਼ਹਿਦ ਨਾਲੋਂ ਕਾਫੀ ਸਸਤਾ ਵੇਚ ਰਿਹਾ ਹੈ। ਸ਼ਹਿਦ ਖਰੀਦਣ ਵਾਲੇ ਇੱਕ ਨੌਜਵਾਨ ਨੂੰ ਸ਼ੱਕ ਹੋਇਆ ਕਿ ਇਹ ਮਿਲਾਵਟੀ ਹੈ, ਤਾਂ ਉਸਨੇ ਤੁਰੰਤ ਜੋ ਕਿ ਨੇੜੇ ਵਗਦੀ ਸਰਹੰਦ ਨਹਿਰ ਕਿਨਾਰੇ ਮਧੂਮੱਖੀਆਂ ਪਾਲਣ ਕਰ ਸ਼ੁੱਧ ਸ਼ਹਿਦ ਵੇਚਦੇ ਹਨ, ਉਸ ਕੋਲ ਜਾਂਚ ਲਈ ਲੈ ਗਿਆ। ਇਹ ਸ਼ਹਿਦ ਬੇਹੱਦ ਹੀ ਮਿਲਾਵਟੀ ਨਿਕਲਿਆ, ਕਿਉਂਕਿ ਜਦੋਂ ਲੋਕਾਂ ਨੇ ਇਸ ਸ਼ਹਿਦ ਵੇਚਣ ਵਾਲੇ ਨੂੰ ਸਖਤੀ ਨਾਲ ਪੁੱਛਿਆ ਤਾਂ ਉਸਨੇ ਬੜੇ ਹੀ ਹੈਰਾਨੀਜਨਕ ਖੁਲਾਸੇ ਕੀਤੇ ਕਿ ਉਹ ਇਸ ਵਿੱਚ ਕੀ ਕੀ ਮਿਲਾਵਟ ਕਰਦਾ ਹੈ। ਸ਼ਹਿਦ ਵੇਚਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹ ਪੰਜ ਲੀਟਰ ਪਾਣੀ ਗਰਮ ਕਰ ਉਸ ਵਿੱਚ ਪੰਜ ਕਿਲੋ ਚੀਨੀ ਅਤੇ ਪੰਜ ਕਿਲੋ ਗੁੜ ਅਤੇ ਉਸ ਵਿੱਚ ਕੁਝ ਬਾਜ਼ਾਰ ਚੋਂ ਡੱਬਾ ਬੰਦ ਸ਼ਹਿਦ, ਜੋ ਕਿ ਸਸਤਾ ਅੱਸੀ ਰੁਪਏ ਕਿਲੋ, ਖਰੀਦ ਕੇ ਉਸ ਵਿੱਚ ਮਿਲਾ ਦਿੰਦਾ ਹੈ ਤੇ ਉਸ ਨੂੰ ਘੋਲ ਦਿੰਦਾ ਹੈ। ਅਜਿਹਾ ਕਰ ਉਹ ਸ਼ਹਿਦ ਨੂੰ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਵੇਚਦਾ ਸੀ।
ਨਾਮ ਆ ਤੁਹਾਡਾ ਤੇ ਕਿੱਥੇ?
ਹਰਪਾਲ ਸਿੰਘ ਜੀ, ਪਿੰਡ ਚਹਿਲਾਂ ਦਾ ਰਹਿਣ ਵਾਲਾ। ਮੇਰੇ ਕੋਲ ਅੱਜ ਆਹ ਇਨਸਾਨ ਆਇਆ ਆਹ, ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ?
ਹੂੰ ਹਾਂਜੀ ਸਰ।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੈ ਮੇਰੇ ਕੋਲ ਸ਼ਹਿਦ ਆ, ਚਾਰ ਸੌ ਰੁਪਏ ਕਿਲੋ ਮੈਂ ਦਊਂਗਾ, ਠੀਕ ਆ?
ਹਾਂਜੀ। ਹਾਂਜੀ ਹਾਂਜੀ।
ਚੱਲ ਜੀ, ਮੇਰਾ ਇਹਦੇ ਨਾਲ ਤਿੰਨ ਸੌ ਰੁਪਏ ਦਾ ਰੇਟ ਮੁੱਕ ਗਿਆ।
ਹਾਂਜੀ।
ਠੀਕ ਆ?
ਠੀਕ ਹੈ ਸਰ।
ਇਹ ਤੋਂ ਮੈਂ ਸੱਤ ਕਿਲੋ ਸ਼ਹਿਦ ਲੈ ਲਿਆ।
ਹਾਂਜੀ।
ਤੇ ਸੱਤ ਕਿਲੋ ਜਦ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ ਉੱਥੇ, ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
ਹਾਂਜੀ। ਨਹੀਂ ਨਹੀਂ।
ਠੀਕ ਹੈ ਨਾ?
ਹਾਂਜੀ ਹਾਂਜੀ।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ?
ਹਾਂਜੀ।
ਠੀਕ ਹੈ ਨਾ? ਸੱਚੀ ਗੱਲ ਹੈ ਨਾ ਇਹ?
ਨਹੀਂ ਨਹੀਂ, ਸਹੀ ਹੈ ਸਰ ਜੀ।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿੰਦਾ ਬੋਲ?
ਦੇਸੀ ਗੁੜ, ਦੇਸੀ ਖੰਡ ਬਹੁ ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ।
ਹੂੰ ਹੂੰ। ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨੀ।
ਡੱਬੇ ਵਾਲਾ ਸ਼ਹਿਦ ਵੀ ਪਾ ਲੈਂਦੇ
ਉਹ ਸ਼ਹਿਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ।
ਨਹੀਂ ਸਰ, यही है।
ਉਹ ਤੂੰ ਕੈਮੀਕਲ ਹਾਲ ਤੱਕ ਦੱਸਿਆ ਨਹੀਂ, ਤੂੰ ਝੂਠ ਬੋਲਦਾ।
सर, हम लोग और नहीं।
ਉਹ ਤੂੰ ਕੋਈ ਨਹੀਂ, ਚਲੋ ਇਹਨੇ ਹਾਲ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਬਣਾਉਂਦਾ। ਮੇਰੇ ਕੋਲ ਆ ਸ਼ਹਿਦ ਪਿਆ ਜੀ ਸੱਤ ਲੀਟਰ, ਆਹ ਪੀਪੀ ਆ, ਤੇ ਹੋਰ ਬਾਰਾਂ ਪੰਦਰਾਂ ਬਾਰਾਂ ਦਸ ਪੰਜ ਸੱਤ ਲੀਟਰ ਹੋਰ ਪਿਆ ਮੇਰੇ ਕੋਲ। ਠੀਕ ਆ, ਇਹੀ ਆ ਤੇਰਾ ਹੀ ਆ।
हाँ जी सर।
ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਹ 'ਚ ਹੈ ਕੀ ਆ।
नहीं नहीं सर।
ਨਹੀਂ ਸਹੀ ਆ ਨਹੀਂ, ਉਹ ਤਾਂ ਦੇਖ ਦੇਖਾਂਗੇ ਇਹ 'ਚ ਹੈ ਕੀ ਆ।
नहीं नहीं सर।
ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਇਆ, ਸਾਨੂੰ ਤਿੰਨ ਘੰਟੇ ਘੁਮਾਉਂਦਾ ਰਿਹਾ ਇਹ। ਕਿੰਨਾ ਟਾਈਮ ਘੁਮਾਇਆ? ਤਿੰਨ ਘੰਟੇ।
नहीं नहीं सर।
ਉੱਥੇ ਲੈ ਗਿਆ, ਉੱਥੇ ਲੈ ਗਿਆ, ਪਰ ਇਹ ਬੰਦੇ ਨੇ ਝੂਠ ਬੋਲਿਆ। ਬੋਲਿਆ ਨਾ ਝੂਠ?
नहीं, झूठ बोलिया सर जी।
ਤੇ ਹੁਣ ਇਹ ਸਾਡੇ ਕੋਲ ਆ।
ਤੁਸੀਂ ਇਹਦੀ ਚੈਕਿੰਗ ਕਰਾਓਗੇ ਜਿਹੜਾ ਸ਼ਹਿਦ ਇਹਨੇ ਤੁਹਾਨੂੰ ਦਿੱਤਾ?
ਹਾਂ ਹਾਂ, ਚੈਕਿੰਗ ਕਰਾਵਾਂਗੇ ਅਸੀਂ, ਲੈਬੋਰਟਰੀ ਭੇਜਾਂਗੇ ਅਸੀਂ ਫੂਡ ਸਪਲਾਈ ਨੂੰ।
ਲੈਬੋਰਟਰੀ ਭੇਜੋਗੇ ਫੂਡ ਸਪਲਾਈ ਨੂੰ?
ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ, ਸੱਚ ਬੋਲ।
नहीं सर, मैं गलत हूँ। मैं नहीं नहीं, अंकल कोले मैं।
ਕੋਈ ਧੱਕਾ ਤਾਂ ਨਹੀਂ ਤੇਰੇ ਨਾਲ? ਤੈਨੂੰ ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾਂ ਪੈਸਿਆਂ ਤੋਂ ਤੂੰ ਪੈਸੇ ਲੈ ਜਾ ਜੇ ਤੂੰ ਤੰਗ ਆ, ਗਰੀਬ ਬੰਦਾ। ਕਿਹਾ ਸੀਗਾ ਨਾ? ਨਹੀਂ, ਸੱਚ ਬੋਲ, ਕਿਹਾ ਸੀਗਾ?
नहीं नहीं सर, सही है।
ਤੈਨੂੰ ਕਿਹਾ ਵੀ ਤੂੰ ਆਪਣੇ ਪੈਸੇ ਲੈ ਜਾ ਪਰ ਲੋਕਾਂ ਨੂੰ ਜ਼ਹਿਰ ਨਾ ਦੇ।
ठीक है, ठीक।
ਠੀਕ ਆ ਨਾ? ਸੱਚ ਬੋਲਿਆ ਨਾ?
नहीं नहीं सर, सही बोले।
ਪਰ ਤੂੰ ਹਟਿਆ ਨਹੀਂਗਾ, ਤੂੰ ਫਿਰ ਵੀ ਮੈਨੂੰ ਜ਼ਹਿਰ ਦੇ ਕੇ ਚੱਲਿਆ। ਸੱਤ ਲੀਟਰ ਇਹ,
नहीं सर, नहीं सर, मेरी ही गलती है।
ਸੱਤ ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ।
है इसमें हमने गुड़, चीनी और।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
के दबे कहते सर जी कह रहे हैं, ठीक कह दिया।
हम लोग।